ਸੱਚਖੰਡ ਸ੍ਰੀ ਹਰਮਿੰਦਰ ਸਾਹਿਬ ਦੇ ਪਾਵਨ ਸਰੋਵਰ ਦੀ ਸਾਫ਼ ਸਫਾਈ ਲਈ ਸੇਵਾਦਾਰਾਂ ਵੱਲੋਂ ਬੇੜੀ ਦੀ ਵਰਤੋਂ ਕੀਤੀ ਜਾਂਦੀ ਹੈ। ਅੰਮ੍ਰਿਤਸਰ ਸ਼ਹਿਰ ਅੰਦਰ ਵੱਡੇ ਪੱਧਰ ਤੇ ਗੁੱਡੀਆਂ, ਪਤੰਗ ਉਡਾਏ ਜਾਂਦੇ ਨੇ ਤੇ ਕੱਟੇ ਹੋਏ ਪਤੰਗ ਡੋਰ ਸਮੇਤ ਅਕਸਰ ਹੀ ਹਵਾ ਦੇ ਰੁਖ ਦੇ ਨਾਲ ਪਾਵਨ ਸਰੋਵਰ ਵਿੱਚ ਆ ਡਿੱਗਦੇ ਨੇ ਅਤੇ ਇਸ ਦੇ ਨਾਲ ਸਰੋਵਰ ਦਾ ਵਾਤਾਵਰਨ ਪ੍ਰਦੂਸ਼ਿਤ ਹੁੰਦਾ ਹੈ। ਇਸ ਲਈ ਰੋਜ਼ਾਨਾ ਹੀ ਸੇਵਾਦਾਰਾਂ ਵੱਲੋਂ ਪਾਵਨ ਸਰੋਵਰ ਦੇ ਅੰਦਰ ਬੇੜੀ ਰਾਹੀਂ ਫੇਰੀ ਲਗਾ ਕੇ ਸਫਾਈ ਕੀਤੀ ਜਾਂਦੀ ਹੈ। ਕੈਨੇਡਾ ਦੇ ਇੱਕ ਸ਼ਰਧਾਲੂ ਭਾਈ ਗੁਰਜੀਤ ਸਿੰਘ ਜੀ ਦੇ ਸਮੁੱਚੇ ਪਰਿਵਾਰ ਵੱਲੋਂ ਸੱਚਖੰਡ ਸ੍ਰੀ ਹਰਮਿੰਦਰ ਸਾਹਿਬ ਦੇ ਸਰੋਵਰ ਦੀ ਸਾਫ਼ ਸਫਾਈ ਲਈ ਇੱਕ ਸੁੰਦਰ ਬੇੜੀ ਤਿਆਰ ਕਰਵਾ ਕੇ ਸੇਵਾ ਕੀਤੀ ਗਈ ਹੈ। ਇਸ ਬੇੜੀ ਤੇ ਸੁਨਹਿਰੀ ਕੰਮ ਕੀਤਾ ਹੋਇਆ ਹੈ। ਗੁਰਸਿੱਖ ਪਰਿਵਾਰ ਨੇ ਸੱਚਖੰਡ ਸ੍ਰੀ ਹਰਮਿੰਦਰ ਸਾਹਿਬ ਵਿਖੇ ਪਹੁੰਚ ਕੇ ਪ੍ਰਬੰਧਕਾਂ ਨੂੰ ਇਹ ਬੇੜੀ ਭੇਟ ਕੀਤੀ।
ਮਹਾਰਾਜ ਨੇ ਕੋਈ ਭਾਵਨਾ ਬਣਾਈ ਬੱਚੇ ਦੀ, ਇੱਥੇ ਆਏ ਮੱਥਾ ਟੇਕਣ ਤੇ ਬੱਚੇ ਦੀ ਭਾਵਨਾ ਬਣ ਗਈ ਕਿ ਮਾਤਾ ਜੀ, ਆਪਾਂ ਇੱਥੇ ਬੇੜੀ ਚੜ੍ਹਾਉਣੀ ਹੈ। ਸਾਲ ਡੇਢ ਸਾਲ ਤੋਂ ਭਾਵਨਾ ਦੇ ਨਾਲ ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ। ਹੁਣ ਮਹਾਰਾਜ ਨੇ ਐਸੀ ਕਿਰਪਾ ਕਰੀ ਹੈ, ਸਿੰਘ ਸਾਹਿਬ, ਭਾਈ ਸਾਹਿਬ ਕੇਵਲ ਸਿੰਘ ਜੀ, ਜਿਹੜੇ ਕਿ ਬਹੁਤ ਪੁਰਾਣੇ, ਇੱਕ ਵੀਰ ਕਹਿ ਦਿਆਂ, ਮੇਰੇ ਤੋਂ ਉਮਰ ਛੋਟੇ ਹੈ, ਬੱਚਾ ਕਹਿ ਦਿਆਂ, ਪਰ ਹੈ ਮੇਰਾ ਕਲਗੀਆਂ ਵਾਲਾ, ਇਹਨਾਂ ਦੇ ਨਾਲ ਬਹੁਤ ਸੇਵਾ ਮਹਾਰਾਜ ਨੇ ਨਿਭਾਈ ਹੈ। ਤੇ ਅੱਜ ਤੁਸੀਂ ਸਾਰਿਆਂ ਦੀ ਕਿਰਪਾ, ਇਹਨਾਂ ਦੀ ਕਿਰਪਾ, ਗੁਰੂ ਰਾਮਦਾਸ ਦੀ ਕਿਰਪਾ ਸਦਕਾ ਇਹ ਬੇੜੀ ਮਹਾਰਾਜ ਨੇ ਆਪਣੇ ਇਸ ਅਸਥਾਨ ਤੇ ਪ੍ਰਵਾਨ ਕਰ ਲਈ ਹੈ। ਸਾਰੀ ਸਿੱਖ ਸੰਗਤ ਨੂੰ ਵਧਾਈ ਹੈ, ਸਾਰੇ ਗੁਰੂ ਰਾਮਦਾਸ ਨੂੰ ਵਧਾਈ, ਜਿੰਨੇ ਵੀ ਇੱਥੋਂ ਦੇ ਸਾਰੇ ਸੇਵਾਦਾਰ ਹੈ, ਜਥੇਦਾਰ ਸਾਹਿਬ ਤੋਂ ਲੈ ਕੇ ਜਿੰਨੇ ਵੀ ਸੇਵਾਦਾਰ, ਛੋਟੇ ਤੋਂ ਲੈ ਕੇ ਵੱਡੇ ਤੱਕ, ਮਲਾਹ ਤੱਕ, ਜਿਹੜਾ ਬੇੜੀ ਨੂੰ ਲੈ ਕੇ ਗਿਆ ਇਸ ਹਰਮੰਦਰ ਸਾਹਿਬ, ਇਸ ਸੋਹਣੇ ਸਰੋਵਰ ਦੇ ਵਿੱਚ, ਉਹਨੂੰ ਵੀ ਵਧਾਈ। ਤੇ ਤੁਹਾਡੇ ਪੈਰਾਂ ਪਿੱਛੇ ਸਾਨੂੰ ਵੀ ਸਾਰਿਆਂ ਨੂੰ ਵਧਾਈਆਂ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ।